ਤੁਸੀਂ ਜਦੋਂ ਗਊਆਂ ਦੀ ਸੇਵਾ ਕਰੋਗੇ, ਤੁਹਾਡੇ ਤੇ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਹੋਊਗਾ।
ਜਦੋਂ ਦੇ ਮਹਾਂਪੁਰਸ਼ਾਂ ਦੇ ਲੜ ਲੱਗਿਆ, ਕੋਈ ਨਸ਼ਾ ਨਹੀਂ ਸਰੀਰ ਨੂੰ, ਕੁਛ ਨਹੀਂ ਜੀ। ਬਹੁਤ ਨਸ਼ਾ ਕਰਦਾ ਸੀ ਪਹਿਲਾਂ ਮੈਂ।
ਦਿਓਲ ਪੈਲਸ ਦੇ ਵਿੱਚ ਅਸੀਂ ਦਵਾਈ ਦਿੰਨੇ ਆ। ਕਿਸੇ ਵੀ ਕਿਸਮ ਦਾ ਕੋਈ ਨਸ਼ਾ ਹੈ ਜਾਂ ਕਿਸੇ ਕਿਸਮ ਦਾ ਵੈਸੇ ਰੋਗ ਹੈ, ਕੋਈ ਜੜ੍ਹਾਂ ਤੋਂ ਰੋਗ ਲੱਗਿਆ ਹੋਇਆ ਹੈ, ਨਹੀਂ ਟੁੱਟਦਾ, ਕਿਸੇ ਵੀ ਕਿਸਮ ਦਾ ਹੈਗਾ, ਹਰੇਕ ਚੀਜ਼ ਦੀ ਅਸੀਂ ਦਵਾਈ ਦਿੰਨੇ ਆ।
ਮੈਂ ਕਹਿਣਾ ਬਹੁਤ ਵਧੀਆ ਨਜ਼ਰ ਨਾਲ ਜੀ ਰਾਏ ਲੈਂਦੇ ਨੇ। ਬਾਕੀ 10-12 ਜਣਿਆਂ ਦਾ ਨਸ਼ਾ ਇੱਥੇ ਲਿਆ ਕੇ ਛਡਵਾਇਆ ਵੀ ਹੈ ਜੀ ਬਾਬਾ ਜੀ ਕੋਲ।
ਸਾਨੂੰ 2 ਮਹੀਨੇ ਹੋ ਗਏ ਜੀ। ਹੁਣ ਸ਼ਾਂਤੀ ਹੈ ਜੀ, ਬੱਚੇ ਨੂੰ ਵੀ ਸ਼ਾਂਤੀ ਹੈ ਜੀ, ਸਾਰੇ ਘਰੇ ਵੀ ਪਰਿਵਾਰ 'ਚ ਸ਼ਾਂਤੀ ਹੈ ਜੀ, ਸਭ ਕੁਛ ਠੀਕ ਹੈ ਜੀ।
ਕਿੰਨਾ ਕੁ ਮਨ
ਦੇਖੋ, ਸੇਵਾ ਹੈ, ਗੁਰੂ ਦਾ ਲੜ ਨਾ ਛੱਡੋ, ਗਊਆਂ ਦੀ ਸੇਵਾ ਨਾ ਛੱਡੋ, ਪਰਮਾਤਮਾ ਨੇ ਤੁਹਾਡੇ ਖਾਲੀ ਭਾਂਡੇ ਭਰ ਦੇਣੇ।
ਬਾਂਦਰ ਬੁੰਦਰ ਤੁਹਾਡੇ ਹੱਥ 'ਚੋਂ ਫੜ ਕੇ ਲੈ ਜਾਂਦੇ ਨੇ, ਅਸੀਂ ਪਾਉਣੇ ਆ, ਸਾਡੇ ਕਨੇ ਆਉਂਦੇ ਨਹੀਂ।
ਮੈਂ ਉਹਨਾਂ ਦੇ ਪਰਿਵਾਰ ਚੋਂ ਹੀ ਐ ਮਹਾਂਪੁਰਸ਼ੋ। ਜਦੋਂ ਅਸੀਂ ਇਹਨਾਂ ਦੇ ਵਿੱਚ ਰਹਿੰਦੇ ਆ, ਗਊਆਂ ਦਾ ਪਰਿਵਾਰ ਹੈ, ਬਜਰੰਗਬਲੀ ਨੇ, ਮੋਰ ਨੇ, ਇਹ ਸਾਡੇ ਨੇ, ਅਸੀਂ ਇਹਨਾਂ ਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੰਗਰੂਰ ਬੀੜ ਦੇ ਵਿੱਚ, ਜਿੱਥੇ ਬਾਬਾ ਜੀ ਅਕਸਰ ਸੇਵਾ ਕਰਦੇ ਨੇ। ਇਹ ਬਾਬਾ ਜੀ ਪਹਿਲਾਂ ਆਪਣੇ ਲੜ ਨਹੀਂ, ਗੁਰੂ ਦੇ ਲੜ ਲਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਜਿਹੜਾ ਚੱਲਿਆ ਹੋਇਆ ਟ੍ਰੈਂਡ, ਲੋਕ ਆਪਣੇ ਨਾਲ ਜੋੜਨ ਨੂੰ ਜ਼ਿਆਦਾ ਬਿਹਤਰੀ ਸਮਝਦੇ ਨੇ। ਪਰ ਮੈਂ ਪਹਿਲੇ ਸ਼ਖਸ ਦੇਖੇ ਨੇ ਬਾਬਾ ਜੀ ਜਿਹੜੇ ਕਹਿੰਦੇ ਨੇ ਭਾਈ ਆਪਣੇ ਘਰ ਗੁਰੂ ਘਰ ਅਰਦਾਸ ਕਰਕੇ ਆਓ ਅਤੇ ਫਿਰ ਆਪਣੇ ਗੁਰੂ ਤੋਂ ਮੰਗੋ, ਮੇਰੇ ਕੋਲੇ ਆ ਜਾਓ। ਕੋਈ ਵੀ ਕੋਈ ਨਸ਼ੇ ਵਿਕਾਰਾਂ ਦੀ ਕੋਈ ਦਲਦਲ 'ਚ ਫਸਿਆ ਹੋਇਆ ਜਾਂ ਕੋਈ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਸ਼ੇ ਦੀ ਦਲਦਲ 'ਚ ਫਸੇ ਹੁੰਦੇ ਨੇ, ਉਹਨਾਂ ਦੀ ਮਨੋਕਾਮਨਾ ਨੂੰ ਪਰਮਾਤਮਾ ਅਤੇ ਗਊ ਮਾਤਾ ਦੀ ਕਿਰਪਾ ਨਾਲ ਪੂਰੀ ਕਰਦੇ ਨੇ। ਇੱਥੇ ਸੰਗਤ ਪਹੁੰਚੀ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ, ਦੂਰ ਦੁਰਾਡੇ ਤੋਂ ਪਹੁੰਚੇ ਹੋਏ ਨੇ, ਮੇਰੇ ਵੀਰ ਵੀ ਪਹੁੰਚੇ ਹੋਏ ਨੇ। ਬਾਈ ਜੀ, ਕਿੰਨਾ ਚਿਰ ਹੋ ਗਿਆ ਬਾਬਾ ਜੀ ਦੇ ਲੜ ਲੱਗੇ ਨੂੰ?
7 ਮਹੀਨੇ ਹੋਏ ਜੀ।
ਕਿੰਨੇ ਕੁ ਮਨ ਨੂੰ ਸੰਤੁਸ਼ਟੀ ਮਿਲਦੀ ਹੈ?
ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੁੰਦੇ?
ਪਰਮਾਤਮਾ ਨੇ ਰੰਗ ਲਾਤੇ ਜੀ। ਜਦੋਂ ਦੇ ਮਹਾਂਪੁਰਸ਼ਾਂ ਦੇ ਲੜ ਲੱਗਿਆ, ਕੋਈ ਨਸ਼ਾ ਨਹੀਂ ਸਰੀਰ ਨੂੰ, ਕੁਛ ਨਹੀਂ ਜੀ। ਬਹੁਤ ਨਸ਼ਾ ਕਰਦਾ ਸੀ ਪਹਿਲਾਂ ਮੈਂ। ਮੈਂ ਹੁਣ 7 ਮਹੀਨਿਆਂ ਤੋਂ ਨਸ਼ਾ ਮੁਕਤ ਹਾਂ ਜੀ, ਤੇ ਮਹਾਂਪੁਰਸ਼ਾਂ ਦੇ ਲੜ ਲੱਗਿਆ ਹੋਇਆ, ਸੇਵਾ ਕਰਾਉਣ ਆਉਂਦਾ ਜਾਂਦਾ ਰਹਿਣਾ ਜੀ।
ਤੁਸੀਂ ਆਉਣ ਤੋਂ ਪਹਿਲਾਂ ਆਪਣੇ ਗੁਰੂ ਘਰ ਵੀ ਮੱਥਾ ਟੇਕਦੇ ਹੋ?
ਹਾਂਜੀ, ਉੱਥੇ ਵੀ ਟੇਕ ਕੇ ਆਉਣਾ, ਮਹਾਂਪੁਰਸ਼ ਉਰੇ ਲਾਜ਼ਮੀ ਟੇਕਦੇ ਨੇ ਜੀ। ਹਾਂਜੀ, ਜਦੋਂ ਹਰ ਵਾਰੀ ਲੰਘਦੇ ਨੇ ਨਾ, ਉੱਥੇ ਦੇਗ ਪ੍ਰਸਾਦ ਕਰਾ ਕੇ।
ਘਰ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਆ ਜਦੋਂ ਤੋਂ ਤੁਸੀਂ ਨੇ ਨਸ਼ਾ ਛੱਡਿਆ?
ਮੈਂ ਕਹਿਣਾ ਮਹਾਰਾਜ ਜੀ, ਆਪਣੇ ਬੇਟੇ ਦਾ ਬਾਹਰ ਦਾ ਬਣ ਗਿਆ, ਦੂਏ ਦੀ ਫਾਈਲ ਲਾਈ ਹੋਈ ਹੈ। ਨਹੀਂ ਕੋਈ ਕੰਮ ਨਹੀਂ ਚੰਗਾ ਹੁੰਦਾ ਸੀ, ਸਭ ਜਣੀ ਬੇਅਰਥ ਹੁੰਦੇ ਤੇ
ਲੋਕ ਵੀ ਵਧੀਆ ਨਜ਼ਰ ਨਾਲ ਦੇਖਦੇ ਹੋਣੇ ਹੁਣ।
ਮੈਂ ਕਹਿਣਾ ਬਹੁਤ ਵਧੀਆ ਨਜ਼ਰ ਨਾਲ ਜੀ ਰਾਏ ਲੈਂਦੇ ਨੇ। ਬਾਕੀ 10-12 ਜਣਿਆਂ ਦਾ ਨਸ਼ਾ ਇੱਥੇ ਲਿਆ ਕੇ ਛਡਵਾਇਆ ਵੀ ਹੈ ਜੀ ਬਾਬਾ ਜੀ ਕੋਲ। ਹਾਂਜੀ।
ਇੱਧਰ ਭੈਣਾਂ ਵੀ ਖੜੀਆਂ ਨੇ, ਮਾਵਾਂ ਭੈਣਾਂ ਜਦੋਂ ਆਉਂਦੀਆਂ ਨੇ ਦਿਲੋਂ ਕਾਮਨਾ ਲੈ ਕੇ ਤਾਂ ਪੂਰੀ ਹੁੰਦੀ ਹੈ। ਭੈਣ ਜੀ, ਕੀ ਨਾਮ ਆ?
ਰਾਜਨਦੀਪ ਜੀ।
ਰਾਜਨਦੀਪ, ਮਨ ਨੂੰ ਖੁਸ਼ੀ ਮਿਲੀ ਆ? ਕਿੰਨੇ ਚਿਰ ਤੋਂ ਜੁੜੇ?
ਹਾਂ ਜੀ ਹਾਂ, ਹੁਣ ਅਸੀਂ 2 ਕੁ ਮਹੀਨੇ ਹੋ ਗਏ ਜੀ ਆਉਂਦਿਆਂ ਨੂੰ, ਬਹੁਤ ਫਰਕ ਹੈ ਜੀ।
ਤੇ ਘਰ ਦੇ ਵਿੱਚ, ਕਿਉਂਕਿ ਬਾਬਾ ਜੀ ਨਹੀਂ ਤਾਂ ਲੋਕ ਆਪਣੇ ਨਾਲ ਜੋੜਦੇ ਨੇ, ਬਾਬਾ ਜੀ ਕਹਿੰਦੇ ਨੇ ਵੀ ਗੁਰੂ ਦੇ ਲੜ ਲੱਗੋ।
ਹਾਂ ਜੀ। ਹਾਂ ਜੀ ਹਾਂ, ਗੁਰੂ ਦੇ ਸਾਰਾ ਦਿਨ ਹੀ ਉਰੇ ਵੀ ਜੀ ਬਾਬਾ ਬਾਣੀ ਲਾ ਕੇ ਰੱਖਦੇ ਨੇ ਜੀ, ਘਰੇ ਵੀ ਜੀ ਲਾਉਣੇ ਆ ਹੁਣ ਜਿੱਦਣ ਦਾ ਹੁਕਮ ਹੋਇਆ ਜੀ, ਘਰੇ ਵੀ ਦਿਨ ਰਾਤ ਚੱਲਦੀ ਹੈ।
ਤੇ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਹਾਂ ਜੀ, ਮਨ ਨੂੰ ਸ਼ਾਂਤੀ ਵੀ ਮਿਲਦੀ ਤੇ ਗਊਆਂ ਦੀ ਸੇਵਾ ਕਰਾਉਂਦੇ।
ਮਾਤਾ ਜੀ, ਕੀ ਨਾਮ ਆ?
ਪਰਮਜੀਤ ਹੈ ਵੀਰੇ।
ਕਿਹੜੇ ਪਿੰਡੋਂ ਆਏ ਹੋ?
ਸਮਾਣੇ ਲਵੋਂ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਜੁੜਿਆ ਨੂੰ?
ਸਾਨੂੰ 2 ਮਹੀਨੇ ਹੋ ਗਏ ਜੀ। ਹੁਣ ਸ਼ਾਂਤੀ ਹੈ ਜੀ, ਬੱਚੇ ਨੂੰ ਵੀ ਸ਼ਾਂਤੀ ਹੈ ਜੀ, ਸਾਰੇ ਘਰੇ ਵੀ ਪਰਿਵਾਰ 'ਚ ਸ਼ਾਂਤੀ ਹੈ ਜੀ, ਸਭ ਕੁਝ ਠੀਕ ਹੈ ਜੀ।
ਕਿੰਨਾ ਕੁ ਮਨ ਕੀ ਪ੍ਰੋਬਲਮ ਕੀ ਆ ਰਹੀ ਸੀ?
ਬਸ ਆਹੀ ਨਸ਼ੇ ਪੱਤਿਆਂ 'ਚ ਬੱਚੇ ਲੱਗੇ ਹੋਏ ਤੇ ਜੀ, ਹੁਣ ਠੀਕ ਨੇ ਜੀ।
ਠੀਕ ਹੈ ਨਾ ਹੁਣ?
ਹਾਂ ਜੀ, ਹੁਣ ਠੀਕ।
ਜਦੋਂ ਲੋਕ ਕਹਿੰਦੇ ਨੇ ਆਪਣੇ ਮੂੰਹੀਂ ਤਾਂ ਗੱਲ ਦੁੱਗਣੀ ਬਣਦੀ ਹੈ। ਬਾਬਾ ਜੀ, ਦੋ ਸ਼ਬਦ ਤੁਸੀਂ ਵੀ ਸੰਗਤਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਜਿੰਨੀਆਂ ਵੀ ਸੰਗਤਾਂ ਆਪਦਾ ਕੀਮਤੀ ਸਮਾਂ ਕੱਢ ਕੇ ਗਊਆਂ ਲਵੇ ਆਏ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਫੌਰਨ ਦੇ ਵਿੱਚੋਂ ਵੀ ਸੰਗਤਾਂ ਆ ਕੇ ਗਊਆਂ ਦੀ ਸੇਵਾ ਕਰਦੀਆਂ ਨੇ। ਮੈਂ ਦੋ ਸ਼ਬਦ ਕਹੂੰਗਾ ਹਰੇਕ ਇਨਸਾਨ ਨੂੰ, ਪਰਿਵਾਰਾਂ ਨੂੰ ਵੀ ਦੇਖੋ ਭਾਈ, ਗੁਰੂ ਗ੍ਰੰਥ ਸਾਹਿਬ ਤੋਂ ਵੱਡੀ ਕੋਈ ਦੁਨੀਆ ਤੇ ਚੀਜ਼ ਨਹੀਂ ਬਣੀ। ਜਿੱਥੇ ਵੀ ਤੁਹਾਡੇ ਨਗਰ ਦੇ ਵਿੱਚ ਗੁਰੂ ਘਰ ਹੈ, ਤੁਸੀਂ ਉੱਥੇ ਜਾ ਕੇ ਜਦੋਂ ਆਪਣੇ ਕੋਈ ਪਰਿਵਾਰ ਦਾ ਕੰਮਕਾਰ ਕਰਨਾ ਚਾਹੁੰਦੇ ਹੋ, ਚੰਗੇ ਕੰਮ ਨੂੰ ਹੱਥ ਲਾਉਂਦੇ ਹੋ, ਤਾਂ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਜ਼ਰੂਰ ਕਰਾਇਆ ਕਰੋ। ਗੁਰੂ ਘਰ ਕਰੀ ਵੀ ਅਰਦਾਸ ਬੇਨਤੀ ਕਦੇ ਤੁਹਾਡੀ ਬੇਅਰਥੀ ਨਹੀਂ ਜਾਊਗੀ। ਗਊਆਂ ਦੀ ਸੇਵਾ ਕਰੋ। ਕੋਈ ਦਿਨ ਨਾ ਦੇਖੋ ਵਾਰ ਹੈ ਜਾਂ ਮੰਗਲਵਾਰ ਹੈ, ਇਹ ਗਲਤ ਗੱਲਾਂ ਬਣਾਈਆਂ ਵੀਆਂ ਨੇ। ਤੁਸੀਂ ਜਦੋਂ ਗਊਆਂ ਦੀ ਸੇਵਾ ਕਰੋਗੇ, ਤੁਹਾਡੇ ਤੇ ਗੁਰੂ ਗ੍ਰੰਥ ਸਾਹਿਬ ਦਾ ਆਸ਼ੀਰਵਾਦ ਹੋਊਗਾ, ਤਾਂ ਗੁਰੂ ਮਹਾਰਾਜ ਦੀ ਐਸੀ ਕਿਰਪਾ ਹੋ ਜਾਊਗੀ ਵੀ ਤੁਸੀਂ ਧਰ ਧਰ ਭੁੱਲੋਗੇ, ਤੁਹਾਨੂੰ ਦਾਤਾ ਦੇਣ ਵਾਲੇ ਹੱਥ ਕਰੂਗਾ। ਇੱਕ ਮੈਂ ਭਰਾਵਾਂ ਨੂੰ ਹੋਰ ਬੇਨਤੀ ਕਰਦਾ, ਸਾਡੀਆਂ ਧੀਆਂ ਨੂੰ, ਭੈਣਾਂ ਨੂੰ, ਰਾਤ ਨੂੰ 12 ਵਜੇ ਤੋਂ ਲੈ ਕੇ 2 ਵਜੇ ਤੱਕ ਭਲਕ ਦਾ ਸਮਾਂ ਹੁੰਦਾ ਹੈ। ਤੁਸੀਂ ਆਪਦੇ ਮੂੰਹ ਤੇ ਹੱਥ ਫੇਰ ਕੇ, ਹੱਥ ਧੋ ਕੇ, ਦਸੇ ਜੋਤਾਂ ਉਜਾਗਰ ਹੁੰਦੀਆਂ ਨੇ। ਜੋ ਵੀ ਗੁਰੂ ਨਾਨਕ ਦੇਵ ਜੀ ਤੋਂ ਮੰਗੋਗੇ ਉਹ ਤੁਹਾਡਾ ਪੂਰਾ ਹੋਊਗਾ। ਗਊ ਮਾਤਾ ਦੀ ਸੇਵਾ ਕਰੋਗੇ ਤਾਂ ਪ੍ਰਮਾਤਮਾ ਸੋਤੋਂ ਕੁਛ ਲੁਕੋ ਕੇ ਨਹੀਂ ਰੱਖਦਾ। ਜਿਹੜੇ ਕੋਈ ਸਿਆਣਿਆਂ ਸੱਪਿਆਂ ਦੇ ਕੰਮ ਦੇ ਵਿੱਚ ਪਾਉਂਦੇ ਨੇ ਭਾਈ, ਉਹਨਾਂ ਤੋਂ ਬਚੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਇਹੀ ਇੱਕ ਆਪਣੀ ਜੋਤ ਹੈ ਜਿਹੜੀ ਆਪਾਂ ਨੂੰ ਆਪਣੇ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਰਹਿੰਦਾ ਹਮੇਸ਼ਾ, ਆਪਾਂ ਨੂੰ ਹਮੇਸ਼ਾ ਪ੍ਰੇਰਿਤ ਕਰਦੇ ਨੇ ਚੰਗੇ ਕੰਮ ਕਰਨ ਦੇ ਲਈ, ਚੰਗੇ ਕਰਮਾਂ ਲਈ, ਵੀ ਮਾੜੇ ਚੀਜ਼ਾਂ ਤੋਂ ਬਚੋ, ਗੁਰੂ ਦੇ ਲੜ ਲੱਗੋ। ਜਿਹੜਾ ਵੀ ਇਨਸਾਨ ਕੋਈ ਵੀ ਕਿਸੇ ਗੱਲੋਂ ਭਟਕਿਆ ਪਿਆ ਭਾਈ, ਕੋਈ ਪਰਿਵਾਰ ਦੇ ਵਿੱਚ ਕਿਸੇ ਕਿਸਮ ਦੀ ਸਮੱਸਿਆ ਹੈ, ਪਰਿਵਾਰ ਦੇ ਵਿੱਚ ਰੁਕੇ ਹੋਏ ਕੰਮ ਨਹੀਂ ਬਣਦੇ, ਕੋਈ ਦੇਸ਼ ਵਿਦੇਸ਼ਾਂ ਦੇ ਕੰਮ ਅੜੇ ਹੋਏ ਨੇ, ਕੋਈ ਨਸ਼ੇ ਪੱਤੇ ਦੇ ਪਰਿਵਾਰ ਦਾ ਕੋਈ ਬੱਚਾ ਲੱਗਿਆ ਹੋਇਆ ਹੈ, ਜਾਂ ਪਰਿਵਾਰ ਦੇ ਵਿੱਚ ਬਿਮਾਰੀ ਜ਼ਿਆਦੇ ਹੈ, ਜਾਂ ਪਰਿਵਾਰ ਦੇ ਵਿੱਚ ਕਰਜ਼ਾ ਹੈ, ਉਹ ਕਦੋਂ ਵੀ ਆ ਕੇ ਸਾਤੋਂ ਅਰਦਾਸ ਬੇਨਤੀ ਕਰਾ ਸਕਦਾ ਹੈ। ਅਸੀਂ ਜਿਹੜੀ ਅਰਦਾਸ ਬੇਨਤੀ ਕਰਾਂਗੇ ਭਾਈ, ਗੁਰੂ ਦੇ ਲੜ ਲਾਉਣ ਦੀ ਗੱਲ ਕਰਦੇ ਹਾਂ, ਹਮੇਸ਼ਾ ਗੁਰੂ ਦੀ ਗੱਲ ਕਰਦੇ ਹਾਂ, ਗੁਰੂ ਤੋਂ ਬਿਨਾਂ ਕੁਛ ਨਹੀਂ, ਤੇ ਗਊਆਂ ਦੀ ਸੇਵਾ ਵਾਸਤੇ ਕਹਿੰਦੇ ਹਾਂ। ਕੋਈ
ਬਾਬਾ ਜੀ, ਅਰਦਾਸ ਕਰਨ ਵਾਸਤੇ ਦੁਖੀ ਆ ਰਹੇ ਬਹੁਤ ਨੇ ਲੋਕ, ਦੁਖੀ ਬਹੁਤ ਨੇ, ਨਸ਼ੇ ਦੀ ਦਲਦਲ 'ਚ ਲੋਕ ਬਹੁਤ ਜ਼ਿਆਦਾ ਫਸੇ ਹੋਏ ਨੇ, ਕਿੱਥੇ ਪਹੁੰਚਣ? ਥੋੜਾ ਜਿਹਾ ਐਡਰੈਸ ਵੀ ਦੱਸ ਦਿਓ ਸਾਨੂੰ।
ਮਹਾਂਪੁਰਸ਼ੋ, ਸਾਡਾ ਪਿੰਡ ਕੱਟੂ ਵਾਲੀਆਂ ਦਿਓਲ ਪੈਲਸ ਦੇ ਵਿੱਚ ਅਸੀਂ ਦਵਾਈ ਦਿੰਨੇ ਆ। ਕਿਸੇ ਵੀ ਕਿਸਮ ਦਾ ਕੋਈ ਨਸ਼ਾ ਹੈ ਜਾਂ ਕਿਸੇ ਕਿਸਮ ਦਾ ਵੈਸੇ ਰੋਗ ਹੈ, ਕੋਈ ਜੜ੍ਹਾਂ ਤੋਂ ਰੋਗ ਲੱਗਿਆ ਹੋਇਆ ਹੈ, ਨਹੀਂ ਟੁੱਟਦਾ, ਕਿਸੇ ਵੀ ਕਿਸਮ ਦਾ ਹੈਗਾ, ਹਰੇਕ ਚੀਜ਼ ਦੀ ਅਸੀਂ ਦਵਾਈ ਦਿੰਨੇ ਆ। ਜੇ ਕੋਈ ਬਾਹਰ, ਕੋਈ America, Canada, England, France, Australia, German ਬਾਹਰ ਬੈਠੇ ਆ ਬੱਚੇ, ਦਵਾਈ ਬਾਹਰ ਮੰਗਾ ਸਕਦੇ ਆ। ਕੋਈ ਵੀ ਸਾਡੀ ਧੀ ਭੈਣ, ਕੋਈ ਵੀ ਸਾਡਾ ਭਰਾ, ਸਾਡੇ ਬਾਪੂ, ਸਾਡੀਆਂ ਮਾਤਾਵਾਂ ਇਹ ਨਾ ਸੋਚਣ ਵੀ ਸਾਡਾ ਤਾਂ ਕਿਸੇ ਪਾਸੇ ਹੱਲ ਨਹੀਂ। ਹੱਲ ਭਾਈ ਗੁਰੂ ਨਾਨਕ ਦੇ ਘਰ ਹੈਗਾ। ਦੇਰ ਹੈ ਅੰਧੇਰ ਨਹੀਂ। ਜਦੋਂ ਤੁਹਾਡਾ ਆਪਦਾ ਮੰਦਰ ਸਾਫ਼ ਹੋਊਗਾ, ਅੰਦਰਲਾ ਮੰਦਰ ਹੈ ਤੁਹਾਡਾ ਭਾਈ। ਜਦੋਂ ਤੁਸੀਂ ਗਲਤ ਰਸਤੇ ਤੇ ਪੈ ਜਾਂਦੇ ਹੋ, ਆਪਾਂ ਆਪਣੇ ਗੁਰੂ ਨੂੰ ਭੁੱਲ ਜਾਂਦੇ ਹਾਂ, ਤਾਂ ਆਪਾਂ ਨੂੰ ਠੋਕਰਾਂ ਹੀ ਮਿਲਦੀਆਂ ਨੇ। ਜਦੋਂ ਆਪਾਂ ਗੁਰੂ ਦੇ ਲੜ ਲੱਗਦੇ ਹਾਂ ਤਾਂ ਗੁਰੂ ਨੂੰ ਆਪਦਾ ਦੁੱਖ ਸੁਣਾਉਂਦੇ ਹਾਂ, ਤਾਂ ਉਹ ਆਪਦੇ ਬੱਚੇ ਸਮਝ ਕੇ ਆਪਾਂ ਨੂੰ ਆਪਦੇ ਹਿੱਕ ਨਾਲ ਲਾਉਂਦਾ ਹੈ। ਜਿਹੜੀ ਗਊ ਮਾਤਾ ਦੀ ਸੇਵਾ ਜਦੋਂ ਇਨਸਾਨ ਕਰਦਾ ਹੈ ਤਾਂ ਉਹਦਾ ਰਾਤ ਦਾ ਸਮਾਂ ਉਹਨੂੰ ਪਤਾ ਲੱਗ ਜਾਂਦਾ ਹੈ ਵੀ ਅੱਜ ਮੈਂ ਕੋਈ ਕੁਛ ਚੰਗਾ ਕਰਕੇ ਆਇਆ। ਅਸੀਂ ਦੁਬਾਰਾ ਫੇਰ ਸਾਧ ਸੰਗਤ ਨੂੰ ਬੇਨਤੀ ਕਰਾਂਗੇ, ਅਕਾਲ ਪੁਰਖ ਮੂਹਰੇ ਪੁੱਤ ਕੁਛ ਵੀ ਛੋਟੀ ਗੱਲ ਨਹੀਂ ਹੈਗੀ। ਤੁਸੀਂ ਜੋ ਵੀ ਰਾਤ ਨੂੰ ਮੰਗੋਗੇ ਪਲਕ ਦੇ ਸਮੇਂ ਦੇ ਵਿੱਚ, ਪਰਮਾਤਮਾ ਤੁਹਾਨੂੰ ਹਾਜ਼ਰ ਕਰੂਗਾ। ਦੇਖੋ, ਸੇਵਾ ਹੈ, ਗੁਰੂ ਦਾ ਲੜ ਨਾ ਛੱਡੋ, ਗਊਆਂ ਦੀ ਸੇਵਾ ਨਾ ਛੱਡੋ, ਪਰਮਾਤਮਾ ਨੇ ਤੁਹਾਡੇ ਖਾਲੀ ਭਾਂਡੇ ਭਰ ਦੇਣੇ। ਹਾਂਜੀ।
ਇਹ ਸਨ ਬਾਬਾ ਜੀ ਜਿਹੜੇ ਅਕਸਰ ਕਹਿੰਦੇ ਨੇ ਵੀ ਗੁਰੂ ਦੇ ਲੜ ਲੱਗੋ, ਗੁਰੂ ਦੀ ਅਰਦਾਸ ਕਰੋ, ਅਸੀਂ ਵੀ ਤੁਹਾਡੀ ਅਰਦਾਸ ਕਰਾਂਗੇ। ਕਿਸੇ ਵੀ ਕਿਸਮ ਦਾ ਕੋਈ ਨਸ਼ਾ ਜਾਂ ਕੋਈ ਬਿਮਾਰੀ ਜਿਹੜੀ ਧੀਆਂ ਭੈਣਾਂ ਨੂੰ ਜ਼ਿਆਦਾ ਹੁੰਦੀਆਂ, ਦੱਸ ਵੀ ਨਹੀਂ ਸਕਦੀਆਂ, ਉਹੋ ਜਿਹੇ ਗੁਪਤ ਰੋਗਾਂ ਦਾ ਇਲਾਜ ਵੀ ਬਾਬਾ ਜੀ ਗੁਰੂ ਦੀ ਤੇ ਗਊ ਦੀ ਕਿਰਪਾ ਨਾਲ ਜ਼ਰੂਰ ਕਰਦੇ ਨੇ। ਕਿਉਂਕਿ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਬਾਬਾ ਜੀ ਨਾਲ ਜੁੜੇ ਹੋਏ ਹਾਂ। ਜਦੋਂ ਵੀ ਸੰਗਤ ਨਾਲ ਵਿਚਾਰ ਕਰਦੇ ਹਾਂ, ਗੱਲ ਕਰਦੇ ਹਾਂ, ਤਾਂ ਲੋਕ ਖੁਸ਼ੀ ਹੋ ਕੇ ਆਪਦਾ ਦੁੱਖ ਵੀ ਦੱਸਦੇ ਨੇ, ਇਹ ਵੀ ਦੱਸਦੇ ਨੇ ਵੀ ਸਾਨੂੰ ਪਹਿਲਾਂ ਨਾਲੋਂ ਕਿੰਨਾ ਫਰਕ ਆ। ਗੱਲ ਹੋਰ ਨਿਵੇਕਲੀ ਜਿਹੜੀ ਕਿ ਸਾਨੂੰ ਲੋਕਾਂ ਤੋਂ, ਸੰਗਤ ਤੋਂ ਪਤਾ ਲੱਗ ਗਿਆ, ਬਾਬਾ ਜੀ ਜਦੋਂ ਸੰਗਤ ਤੁਹਾਡੇ ਨਾਲ ਜੁੜ ਜਾਂਦੀ ਆ, ਕਿਸੇ ਵੀ ਕਿਸਮ ਦਾ ਕੋਈ ਘਾਟਾ ਨਹੀਂ ਰਹਿੰਦਾ, ਇਹ ਸੰਗਤਾਂ ਦਾ ਕਹਿਣਾ। ਇਹ ਇਦਾਂ ਦਾ ਕਿੱਦਾਂ ਦਾ ਜਿਹੜਾ ਮਿਲ ਜਾਂਦਾ ਫਲ ਛੇਤੀ?
ਇਹ ਵੀਰ ਜੀ ਸਾਰੀ ਜਿਹੜੀ ਵਡਿਆਈ ਹੈ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ, ਸਾਰੀ ਜਿਹੜੀ ਇਹ ਦੇਣ ਹੈ ਇਹ ਗਊ ਮਾਤਾ ਦੀ ਹੈ। ਜਿਹੜਾ ਇਨਸਾਨ ਗੁਰੂ ਦੇ ਲੜ ਲੱਗ ਕੇ ਗਊਆਂ ਦੀ ਸੇਵਾ ਕਰਦਾ, ਉਹਦੇ ਪ੍ਰਮਾਤਮਾ ਛਿਉਣੇ ਦੇ ਭਾਂਡੇ ਕਰ ਦਿੰਦਾ ਹੈ। ਹਾਂਜੀ।
ਬਾਬਾ ਜੀ, ਜਦੋਂ ਅਰਦਾਸ ਕਰਾਉਣੀ ਆ ਤੁਸੀਂ ਸਵੇਰੇ 2 ਵਜੇ ਕਰਦੇ ਹੋ, ਤਾਂ ਸੰਗਤ ਤੁਹਾਨੂੰ ਫੋਨ ਕਰੇ ਇੱਕ ਦਿਨ ਪਹਿਲਾਂ ਜਾਂ ਕਿਵੇਂ ਕਿੱਦਾਂ ਦਾ?
ਹਾਂ, ਪਹਿਲਾਂ ਫੋਨ ਕਰਕੇ ਆਪਦਾ 9 ਨੰਬਰ ਲਿਖਾਵੇ ਜੀ।
ਅਸੀਂ ਵੀ ਅਪੀਲ ਕਰਦੇ ਹਾਂ, ਆਪਣਾ ਨਾਂ ਤੇ ਨੰਬਰ ਸੰਗਤਾਂ ਨੂੰ ਸਕਰੀਨ ਦੇ ਉੱਤੇ ਅਸੀਂ ਸ਼ੋਅ ਕਰਾਂਗੇ। ਬਾਬਾ ਜੀ ਨੂੰ ਜਦੋਂ ਵੀ ਅਰਦਾਸ ਕਰਾਉਣੀ ਆ ਸਵੇਰੇ 2 ਵਜੇ, ਜਦੋਂ ਮਹਾਂਪੁਰਸ਼ ਸੇਵਾ ਕਰਦੇ ਨੇ ਗਊਆਂ ਦੀ, ਤਾਂ ਉਹਨਾਂ ਨੂੰ ਫਲ ਲੋਕਾਂ ਨੂੰ ਜ਼ਰੂਰ ਮਿਲਦਾ। ਵਿਦੇਸ਼ਾਂ ਵਿੱਚ ਵਸਦੇ ਨੌਜਵਾਨ ਜਿਨ੍ਹਾਂ ਨੇ ਅਰਦਾਸ ਬੇਨਤੀ ਕਰਾਉਣੀ ਆ, ਉਹ ਕਿੱਦਾਂ ਜੁੜਦਾ ਤੁਹਾਡੇ ਨਾਲ? ਉਹ ਵੀ ਸੰਗਤਾਂ ਨੂੰ ਜ਼ਰੂਰ।
ਸਰਦਾਰ ਸਾਹਿਬ, ਕੋਈ ਵੀ ਬੱਚਾ ਕੋਈ ਫੋਰਨ ਬੈਠਾ ਹੈ, ਉਹ ਬੱਚਿਆਂ ਲਵੇ America, Canada, England, France, Australia, German, ਉਹਨਾਂ ਨੇ ਦਵਾਈ ਮੰਗਾਉਣੀ ਹੈ, ਉਹਨਾਂ ਨੇ ਤਾਕਤ ਦੀਆਂ ਭਾਸ਼ਾਵਾਂ ਬਣਵਾਉਣੀਆਂ ਨੇ, ਉਹਨਾਂ ਨੇ ਕਾਰੋਬਾਰ ਦੀਆਂ ਤਰੱਕੀਆਂ ਵਾਸਤੇ ਅਰਦਾਸ ਬੇਨਤੀ ਕਰਵਾਉਣੀ ਹੈ, ਪਰਿਵਾਰ ਦੇ ਵਾਧੇ ਵਾਸਤੇ ਅਰਦਾਸ ਬੇਨਤੀ ਕਰਵਾਉਣੀ ਹੈ, ਤਾਂ ਬਾਹਰਲੇ ਬੱਚਿਆਂ ਲਵੇ ਸਮਾਂ ਘੱਟ ਹੁੰਦਾ ਹੈ। ਉਹਨਾਂ ਨੇ ਆਪਦੇ ਪਰਿਵਾਰਾਂ ਦੇ ਨਾਂ ਲਿਖ ਕੇ ਪਾ ਦੇਣੇ ਹੈ, ਅਸੀਂ ਉਹਨਾਂ ਦੇ ਨਾਂ ਦੀ ਗਊਆਂ ਦੀ ਸੇਵਾ ਕਰ ਦਿੰਦੇ ਹਾਂ। ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਦਾਤਾ ਉਹਨਾਂ ਦੇ ਸੇਵਾ ਵਾਲੇ ਹੱਥ ਕਰ ਦਿੰਦਾ ਹੈ। ਧਰ ਧਰ ਭੁੱਲਦੇ ਨੇ ਪਰਿਵਾਰ ਉਹ ਜਿਹੜੇ ਗਊਆਂ ਦੇ ਨਾਲ ਸੇਵਾ ਕਰਦੇ ਨੇ, ਗੁਰੂ ਘਰ ਦੇ ਨਾਲ ਜੁੜਦੇ ਨੇ।
ਜਦੋਂ ਜੀਵ ਜੰਤੂਆਂ ਨੂੰ, ਗਊਆਂ ਨੂੰ, ਬਾਂਦਰਾਂ ਨੂੰ, ਮੋਰਾਂ ਨੂੰ ਆਪਦੇ ਹੱਥੀਂ ਸੇਵਾ ਕਰਦੇ ਨੇ, ਫਿਰ ਪ੍ਰਮਾਤਮਾ ਹੱਥੀਂ ਛਾਵਾਂ ਕਿਵੇਂ ਨਹੀਂ ਕਰੂਗਾ? ਕਿਉਂਕਿ ਲੋਕ ਜਦੋਂ ਦੱਸਦੇ ਨੇ ਵੀ ਮਹਾਰਾਜ ਤੁਸੀਂ ਅਰਦਾਸ ਕੀਤੀ ਸੀ, ਸਾਡੇ ਕਾਰਜ ਰਾਸ ਆ ਗਏ, ਤਾਂ ਮਨ ਉਦੋਂ ਬੜਾ ਖੁਸ਼ ਹੁੰਦਾ, ਉਦੋਂ ਬੜਾ ਭਾਵੁਕ ਹੁੰਦਾ ਮਨ, ਜਦੋਂ ਲੋਕ ਆ ਕੇ ਕਹਿੰਦੇ ਨੇ ਵੀ ਸਾਡੇ ਕਾਰਜ ਰਾਸ ਆਏ ਨੇ। ਸਵੇਰੇ 2 ਵਜੇ ਉੱਠ ਕੇ ਜਦੋਂ ਸੇਵਾ ਕਰਨੀ, ਅਨੇਕੇ ਜੀਵ ਜੰਤੂ ਇਸ ਬੀੜ ਦੇ ਵਿੱਚ ਰਹਿੰਦੇ ਨੇ, ਪਰ ਬਾਬਾ ਜੀ ਜਦੋਂ ਪ੍ਰਸ਼ਾਦਾ ਕਰਦੇ ਨੇ ਤਾਂ ਜਿਹੜੇ ਬਾਂਦਰ ਨੇ ਉਹ ਆਪਦੇ ਹੱਥੀਂ ਆ ਕੇ ਫੜ ਕੇ ਲੈ ਜਾਂਦੇ ਨੇ ਫਲ ਫਰੂਟ, ਛੋਲਿਆਂ ਦੇ ਦਾਣੇ, ਮੋਰਾਂ ਨੂੰ, ਬਾਂਦਰਾਂ ਨੂੰ ਮਿੱਠੀਆਂ ਰੋਟੀਆਂ ਜਦੋਂ ਬਾਬਾ ਜੀ ਪਾਉਂਦੇ ਨੇ ਤਾਂ ਕਾਰਜ ਕਿਵੇਂ ਨਾ ਰਾਸ ਹੋਣ। ਬਾਬਾ ਜੀ, ਮਨ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਲੋਕ ਆ ਕੇ ਕਹਿੰਦੇ ਨੇ ਵੀ ਕਾਰਜ ਰਾਸ ਹੋ ਗਈ?
ਜਦੋਂ ਸਾਡੀਆਂ ਧੀਆਂ ਭੈਣਾਂ ਰੋਂਦੀਆਂ ਆਉਂਦੀਆਂ ਨੇ, ਜਦੋਂ ਸਾਨੂੰ 15-20 ਦਿਨਾਂ ਬਾਅਦ ਮਿਲਦੀਆਂ ਨੇ, ਤਾਂ ਸਾਡੇ ਉਹਨਾਂ ਦੇ ਹਾਸੇ ਮੂੰਹ ਦੇ ਵਿੱਚੋਂ ਜਿਵੇਂ ਫੁੱਲ ਕਿਰਦੇ ਹੋਣ। ਜਦੋਂ ਸਾਡੇ ਬਾਪੂ ਹੋਰੀ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ, ਤਾਂ ਸਾਨੂੰ ਇਹ ਲੱਗਦਾ ਹੈ ਜਿਵੇਂ ਕੋਈ ਬਹੁਤ ਵੱਡਾ ਖਜ਼ਾਨਾ ਸਾਡੇ ਹੱਥ ਲੱਗ ਗਿਆ ਹੁੰਦਾ ਹੈ। ਗੁਰੂ ਮਹਾਰਾਜ ਦੀ ਐਡੀ ਰਹਿਮਤ ਹੁੰਦੀ ਹੈ ਜਦੋਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਭਰਾ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ।
ਬਾਬਾ ਜੀ, ਜਦ ਮੈਂ ਦੇਖਿਆ ਬਾਂਦਰ ਬੁੰਦਰ ਤੁਹਾਡੇ ਹੱਥ 'ਚੋਂ ਫੜ ਕੇ ਲੈ ਜਾਂਦੇ ਨੇ, ਅਸੀਂ ਪਾਉਣੇ ਆ, ਸਾਡੇ ਕੋਲੇ ਆਉਂਦੇ ਨਹੀਂ। ਨੇੜਤਾ ਹੋ ਗਈ ਇੰਨੀ ਜਾਨਵਰਾਂ ਨਾਲ।
ਹਾਂ ਪੁੱਤ, ਉਹਨਾਂ ਨੂੰ ਪਤਾ ਹੈ ਵੀ ਸਾਡੇ ਕਿਸੇ ਪਰਿਵਾਰ ਦਾ ਇਨਸਾਨ ਹੈ। ਮੈਂ ਉਹਨਾਂ ਦੇ ਪਰਿਵਾਰ ਚੋਂ ਹੀ ਹੈ ਮਹਾਂਪੁਰਸ਼ੋ। ਜਦੋਂ ਅਸੀਂ ਇਹਨਾਂ ਦੇ ਵਿੱਚ ਰਹਿੰਦੇ ਆ, ਗਊਆਂ ਦਾ ਪਰਿਵਾਰ ਹੈ, ਬਜਰੰਗਬਲੀ ਨੇ, ਮੋਰ ਨੇ, ਇਹ ਸਾਡੇ ਨੇ, ਅਸੀਂ ਇਹਨਾਂ ਦੇ ਹਾਂ।
ਮਨ ਨੂੰ ਦੋਸਤੋ ਬੜੀ ਖੁਸ਼ੀ ਮਿਲਦੀ ਆ ਜਦੋਂ ਹੱਥ 'ਚੋਂ ਫੜ ਕੇ, ਜਦੋਂ ਬਾਂਦਰ ਹੱਥ 'ਚੋਂ ਫੜ ਕੇ ਰੋਟੀਆਂ, ਕੇਲੇ, ਅਸੀਂ ਵੀ ਪਾਉਣ ਦੀ ਕੋਸ਼ਿਸ਼ ਕੀਤੀ ਪਰ ਸਾਡੇ ਲਵੇ ਨਹੀਂ ਲੱਗਦੇ। ਜਦੋਂ ਬਾਬਾ ਜੀ ਆਉਂਦੇ ਨੇ ਤਾਂ ਗਊ ਪੇੜਾ ਫੜ ਕੇ ਲੈ ਜਾਂਦੀ ਆ, ਬਾਂਦਰ ਮਿੱਠੀਆਂ ਰੋਟੀਆਂ, ਕੇਲੇ, ਛੋਲਿਆਂ ਦੇ ਦਾਣੇ ਐ ਹੱਥ 'ਚੋਂ ਫੜ ਕੇ ਲੈ ਜਾਂਦੇ ਨੇ, ਜਿਵੇਂ ਆਪਣੇ ਇੱਕ ਪਰਿਵਾਰ ਦੇ ਹੀ ਜੀ ਹੋਣ।
ਜਦੋਂ ਦੀ ਜੀ ਦੇਖੋ ਮਹਾਂਪੁਰਸ਼ਾਂ ਦੇ ਲੜ ਲੱਗਿਆ, ਇਹ ਗੁਰੂ ਘਰ ਜਾਂਦੇ ਨੇ, ਸਾਨੂੰ ਵੀ ਲਿਜਾਂਦੇ ਨੇ। ਦੇਖੋ ਮਹਾਰਾਜ ਕਿਸੇ ਬੰਦੇ ਰਾਹੀਂ ਰੱਬ ਮਿਲਦਾ ਹੈ। ਆਪਣੇ ਭਾਦਾ ਜੀ ਇਹ ਮਹਾਂਪੁਰਸ਼ ਪ੍ਰਮਾਤਮਾ ਨੇ ਜੋ ਇਹ ਅਰਦਾਸ ਬੇਨਤੀ ਗੁਰੂ ਘਰ ਚ ਕਰਦੇ ਨੇ, ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੇ ਤੇ ਉਰੇ ਅਸੀਂ ਆਉਣਾ, ਸਾਨੂੰ ਮਨ ਨੂੰ ਸੰਤੁਸ਼ਟੀ ਮਿਲਦੀ ਹੈ। ਤੇ ਬਾਬਾ ਜੀ ਬਹੁਤ ਚੰਗੇ ਨੇ ਜੀ, ਬਹੁਤ ਨੇਕ ਦੇ ਇਨਸਾਨ ਨੇ ਜੀ। ਹਾਂ ਜੀ।
ਕਿਉਂਕਿ ਆਪਣੇ ਮੂੰਹ ਵਡਿਆਈ ਤਾਂ ਹਰ ਕੋਈ ਲੋਕ ਕਰਦੇ ਨੇ, ਪਰ ਮੈਂ ਪਹਿਲੀ ਵਾਰ ਦੇਖਿਆ ਉਰੇ ਜਦੋਂ ਸੰਗਤ ਜੁੜਦੀ ਆ ਤਾਂ ਉਹ ਦੱਸਦੇ ਨੇ ਵੀ ਬਾਬਾ ਜੀ ਸਾਡੀਆਂ ਝੋਲੀਆਂ ਭਰ ਦਿੰਦੇ ਨੇ, ਕਿਉਂਕਿ ਜਦੋਂ ਗੁਰੂ ਦੇ ਲੋੜ ਆਸਰੇ ਨਾਲ ਤੇ ਗਊਆਂ ਦੀ ਸੇਵਾ ਕਰਕੇ ਜੋ ਮਿਲਦਾ ਉਹ ਮਨੁੱਖ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ। ਜਦੋਂ ਸਵੇਰੇ ਭਲਕੇ ਉੱਠ ਕੇ ਪਰਮਾਤਮਾ ਨਾਲ ਜੋੜਦੇ ਨੇ ਜਾਂ ਅਰਦਾਸ ਕਰਦੇ ਨੇ, ਤਾਂ ਤੁਸੀਂ ਵੀ ਆਪਣਾ ਜੀਵਨ ਸਫਲਾ ਕਰਨ ਲਈ ਅਸੀਂ ਬਾਬਾ ਜੀ ਦਾ ਐਡਰੈਸ ਆਪਣੇ ਸਕਰੀਨ ਦੇ ਉੱਤੇ ਮੈਂਸ਼ਨ ਕਰਕੇ, ਟੈਲੀਫੋਨ ਨੰਬਰ ਕਰਕੇ ਤੁਸੀਂ ਆਪਣੀ ਅਰਦਾਸ ਬੇਨਤੀ ਜ਼ਰੂਰ ਕਰਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।